ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਹਰਪ੍ਰੀਤ ਸਿੰਘ ਸੋਹੀ, Punjab Poultry Farm Bagrian ਤੋਂ। ਆਪਾਂ ਕੁਝ ਦਿਨਾਂ ਤੋਂ ਇੱਕ ਦਿਨ ਦੇ ਚੂਚੇ ਤੋਂ ਵੱਡਾ ਕਰਨ ਲਈ ਜੋ ਆਪਾਂ ਉਹਨਾਂ ਦੀ Brooding ਕਰਦੇ ਹਾਂ, ਉਹਦੇ ਬਾਰੇ ਵਿਚਾਰ ਵਟਾਂਦਰਾ ਕਰ ਰਹੇ ਹਾਂ ਤੇ ਅੱਜ ਦਾ ਆਪਣਾ ਟੌਪਿਕ ਆ ਲੰਗੜਾਪਣ। ਕਈ ਵਾਰ ਛੋਟੇ ਚੂਚੇ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਲੰਗੜਾਪਣ ਆਉਣਾ ਸ਼ੁਰੂ ਹੋ ਜਾਂਦਾ, ਉਹ ਲੰਗ ਮਾਰ ਕੇ ਤੁਰਨ ਲੱਗ ਜਾਂਦਾ ਜਾਂ ਉਹਦੀਆਂ ਲੱਤਾਂ ਤੇ ਵਜ਼ਨ ਆਉਣੋਂ ਹਟ ਜਾਂਦਾ, ਜਾਂ ਉਹ ਆਪਣੇ ਗੋਡਿਆਂ ਦੇ ਭਾਰ ਐਂ ਲੱਤ ਨੂੰ ਮੋੜ ਕੇ ਉਵੇਂ ਬੈਠਣ ਲੱਗ ਜਾਂਦਾ, ਉਸ ਤੋਂ ਆਪਣੇ ਪੰਜਿਆਂ ਦੇ ਉੱਪਰ ਖੜਾ ਨਹੀਂ ਹੋਇਆ ਜਾਂਦਾ। ਇਸ ਦੇ ਕੀ ਕਾਰਨ ਹੁੰਦੇ ਨੇ? ਜਦੋਂ Brooding ਦੇ ਵਿੱਚ ਆ ਚੂਚਾ, ਤਾਂ ਸਾਰਿਆਂ ਨਾਲੋਂ ਵੱਡਾ ਇਸ ਦਾ ਕਾਰਨ ਆ ਗਿੱਲਾ ਹੋਣਾ। ਜੋ ਆਪਾਂ ਲਿਟਰ ਨੀਚੇ ਵਿਛਾਇਆ ਹੋਇਆ, ਜੇ ਉਹ ਗਿੱਲਾ ਹੋ ਜਾਵੇ ਕਿਸੇ ਵੀ ਤਰੀਕੇ ਨਾਲ, ਪਾਣੀ ਡੁੱਲਣ ਨਾਲ ਜਾਂ ਇਹਨਾਂ ਦੀ ਬਿੱਠ ਨਾਲ, ਤਾਂ ਜਦੋਂ ਚੂਚਾ ਬੈਠਦਾ ਆ ਤਾਂ ਇਹਦੇ ਨੀਚੇ ਜਿਹੜੀ ਦੀ ਲੱਤ ਆ, ਨੀਚੇ ਵਾਲਾ ਪਾਰਟ ਆ, ਉਹ ਲਾਲ ਹੋ ਜਾਂਦਾ। ਕਈ ਵਾਰੀ ਉਹਦੇ 'ਚ ਪਾਣੀ ਵੀ ਭਰ ਜਾਂਦਾ ਹੈ ਗਿੱਲਾ ਹੋਣ ਨਾਲ। ਤੁਸੀਂ ਸਾਰਿਆਂ ਨੂੰ ਪਹਿਲਾਂ ਉਪਾਅ ਤਾਂ ਇਹ ਕਰਨਾ ਆ ਕਿ ਜਿਹੜਾ ਨੀਚੇ ਲਿਟਰ ਆ ਉਹਨੂੰ ਚੱਕ ਦਿਓ, ਉਹਦੀ ਜਗ੍ਹਾ ਤੇ ਨਵਾਂ ਲਿਟਰ ਵਿਛਾ ਲਓ, ਉਹਨੂੰ ਸੁਕਾ ਕੇ ਆਪਾਂ ਬਾਅਦ 'ਚ ਕਿਸੇ ਹੋਰ ਟਾਈਮ ਵਰਤੋਂ 'ਚ ਲੈ ਆਵਾਂਗੇ। ਆਪਾਂ ਪਹਿਲਾਂ ਵੀ ਇਹ ਗੱਲ ਕੀਤੀ ਹੈ ਕਿ ਲਿਟਰ ਚੱਕਣਾ ਕਿਵੇਂ ਆ। ਚੂਚਿਆਂ ਨੂੰ ਇੱਕ ਸਾਈਡ ਕਰ ਦਿਓ, ਉਸ ਤੋਂ ਬਾਅਦ ਜਿਹੜੀ ਸਾਈਡ ਖਾਲੀ ਹੋ ਗਈ ਉੱਥੇ ਆਪਾਂ ਉਹਨਾਂ ਦਾ ਲਿਟਰ ਚੱਕ ਕੇ ਨਵਾਂ ਪਾ ਦਿਓ। ਦੂਜੇ ਪਾਸੇ ਵੀ ਐਵੇਂ ਹੀ ਆਪਾਂ ਲਿਟਰ ਚੇਂਜ ਕਰ ਸਕਦੇ। ਜੇ ਤੁਸੀਂ ਵਿਛਾਵਣ ਗਿੱਲਾ ਨਹੀਂ ਹੋਣ ਦੇਵੋਗੇ ਤਾਂ ਲੰਗੜੇਪਣ ਦੀ ਪ੍ਰੋਬਲਮ ਚੂਚੇ ਦੇ ਵਿੱਚ ਆਉਂਦੀ ਹੋਣੀ, ਪਰ ਜੇ ਫਿਰ ਵੀ ਆ ਜਾਵੇ ਤਾਂ ਇਹ ਦੋ ਕਾਰਨਾਂ ਕਰਕੇ ਹੁੰਦੀ ਹੁੰਦੀ ਆ। ਇੱਕ ਤਾਂ ਵਿਟਾਮਿਨ ਬੀ ਕੰਪਲੈਕਸ ਦੀ ਘਾਟ, ਦੂਜਾ ਕੈਲਸ਼ੀਅਮ ਦੀ ਘਾਟ। ਤੁਸੀਂ ਇਹ ਆਪ ਵੀ ਪਤਾ ਕਰ ਸਕਦੇ ਹੋ ਕਿ ਇਹਨਾਂ ਨੂੰ ਕੈਲਸ਼ੀਅਮ ਦੀ ਘਾਟ ਆ ਜਾਂ ਵਿਟਾਮਿਨ ਬੀ ਕੰਪਲੈਕਸ ਦੀ ਘਾਟ ਆ। ਕਿਵੇਂ ਪਤਾ ਕੀਤਾ ਜਾ ਸਕਦਾ? ਕਈ ਵਾਰੀ ਲੰਗੜੇਪਣ ਨਾਲ ਕੋਈ ਚੂਚਾ ਮਰ ਜਾਂਦਾ ਹੈ, ਤਾਂ ਤੁਸੀਂ ਉਹਨੂੰ ਚੱਕੋ, ਉਹਦੇ ਪੰਜੇ ਤੋਂ ਉੱਪਰ ਜਿਹੜੀ ਲੱਤ ਆ ਉਹਨੂੰ ਤੋੜ ਕੇ ਦੇਖੋ, ਜੇ ਆਵਾਜ਼ ਆਉਂਦੀ ਆ, ਕਟਕ ਦੀ ਆਵਾਜ਼ ਆਉਂਦੀ ਆ, ਤਾਂ ਇਹਦਾ ਮਤਲਬ ਉਹਨੂੰ ਬੀ ਕੰਪਲੈਕਸ ਦੀ ਘਾਟ ਆ, ਕੈਲਸ਼ੀਅਮ ਉਹਦਾ ਪੂਰਾ ਹੈ। ਤਾਂ ਉਸ ਟਾਈਮ ਤੁਸੀਂ ਉਹਨਾਂ ਨੂੰ ਬੀ ਕੰਪਲੈਕਸ ਦੇ ਸਕਦੇ ਹੋ ਤਿੰਨ ਦਿਨ ਲਈ ਤੇ ਉਹ ਬਿਲਕੁਲ ਤੰਦਰੁਸਤ ਹੋ ਜਾਣਗੇ। ਦੂਜੇ ਪਾਸੇ ਜਦੋਂ ਆਪਾਂ ਲੱਤ ਤੋੜ ਕੇ ਦੇਖਦੇ ਹਾਂ ਮਰੇ ਹੋਏ ਚੂਚੇ ਦੀ, ਉਹ 'ਚੋਂ ਆਵਾਜ਼ ਨਹੀਂ ਆਉਂਦੀ, ਤਾਂ ਇਹਦਾ ਮਤਲਬ ਉਹਦੇ 'ਚ ਕੈਲਸ਼ੀਅਮ ਦੀ ਘਾਟ ਆ। ਤਾਂ ਤੁਸੀਂ ਕੈਲਸ਼ੀਅਮ ਚਲਾ ਸਕਦੇ ਹੋ, ਨਾਲ ਵਿਟਾਮਿਨ ਡੀ ਦੇ ਸਕਦੇ ਹੋ, ਉਹਦੇ ਨਾਲ ਬਹੁਤ ਜਲਦੀ ਉਹ ਠੀਕ ਹੋਣੇ ਸ਼ੁਰੂ ਹੋ ਜਾਣਗੇ। ਦੋਸਤੋ, ਜੇ ਤੁਸੀਂ ਇਸ ਸੰਬੰਧੀ ਜ਼ਿਆਦਾ ਜਾਣਕਾਰੀ ਲੈਣਾ ਚਾਹੁੰਦੇ ਹੋ ਜਾਂ Brooding ਸੰਬੰਧੀ ਤੁਹਾਡੇ ਹੋਰ ਕੋਈ ਪ੍ਰਸ਼ਨ ਨੇ, ਤਾਂ ਤੁਸੀਂ ਕਾਲ ਕਰਕੇ ਸਾਡੇ ਫਾਰਮ ਤੇ ਵਿਜ਼ਿਟ ਕਰ ਸਕਦੇ ਹੋ। ਇਸ ਤੋਂ ਬਿਨਾਂ ਅਸੀਂ ਹਰ ਮਹੀਨੇ ਇੱਕ ਪ੍ਰੈਕਟੀਕਲ ਟ੍ਰੇਨਿੰਗ ਵੀ ਆਰਗੇਨਾਈਜ਼ ਕਰਦੇ ਹਾਂ, ਨਵੇਂ ਫਾਰਮਰਜ਼ ਲਈ ਵੀ ਤੇ ਜੋ ਪਹਿਲਾਂ ਕੰਮ ਕਰ ਰਹੇ ਨੇ ਉਹਨਾਂ ਲਈ ਵੀ। ਉਹਦੇ 'ਚ ਅਸੀਂ ਪੂਰੀ ਡਿਟੇਲ ਨਾਲ ਪ੍ਰੈਕਟੀਕਲੀ ਜਾਣਕਾਰੀ ਦਿੰਦੇ ਹਾਂ। ਤੁਸੀਂ ਉਸ ਲਈ ਰਜਿਸਟ੍ਰੇਸ਼ਨ ਕਰਾ ਸਕਦੇ ਹੋ। ਹਰ ਮੰਥ ਉਹ ਹੁੰਦੀ ਆ ਪਟਿਆਲਾ ਦੇਵੀਗੜ੍ਹ ਰੋਡ ਪੰਜੇਟਾ ਪੈਲਸ ਵਿਖੇ। ਸਕਰੀਨ ਤੇ ਨੰਬਰ ਚੱਲ ਰਹੇ ਨੇ, ਤੁਸੀਂ ਉਸ ਸੰਬੰਧੀ ਰਜਿਸਟ੍ਰੇਸ਼ਨ ਕਰਾਉਣ ਲਈ ਸਾਨੂੰ ਕਾਲ ਕਰ ਸਕਦੇ ਹੋ। ਹੁਣ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।